ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਹੁਤ ਹੀ ਟ੍ਰੈਂਡਿੰਗ ਜਿਹਾ ਡਿਜ਼ਾਈਨ ਬਣਾ ਕੇ, ਜੋ ਕਿ ਆਪਾਂ ਸਲਵਾਰ ਦੇ ਪੌਂਚੇ ਦੇ ਉੱਪਰ ਬਣਾਵਾਂਗੇ। ਇਹ ਇਦਾਂ ਦੇ ਆਪਾਂ ਨੇ ਦੋ ਪੇਸਟਿੰਗ ਪੇਪਰ ਕਟਿੰਗ ਕਰ ਲਏ ਨੇਗੇ। ਸੋ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿੰਨੇ ਕਿੰਨੇ ਇੰਚ ਦੇ ਆਪਾਂ ਨੇ ਕਟਿੰਗ ਕਰਨੇ। ਦੇਖੋ, ਇਸ ਸਾਈਡ ਵੀ ਆਪਾਂ ਸੱਤ ਇੰਚ ਕਟਿੰਗ ਕਰੀ ਆ, ਇਸ ਸਾਈਡ ਵੀ ਸੱਤ ਇੰਚ। ਇਹ ਜਿਹੜੇ ਬਾਕਸ ਆ ਸੱਤ ਸੱਤ ਇੰਚ ਦਾ ਆਪਾਂ ਨੇ ਬਾਕਸ ਕਟਿੰਗ ਕਰ ਲੈਣਾ। ਸੋ ਹੁਣ ਆਪਾਂ ਨੇ ਕੀ ਕਰਨਾ, ਇਹ ਪੇਪਰ ਨੂੰ ਜਿਹੜਾ ਡਬਲ ਫੋਲਡ ਕਰ ਲੈਣਾ। ਦੇਖੋ, ਇਸ ਤਰ੍ਹਾਂ ਡਬਲ ਫੋਲਡ ਕਰ ਲਿਆ। ਜਿਹੜੀ ਹੁਣ ਇਹਦੀ ਖੁੱਲੀ ਵਾਲੀ ਸਾਈਡ ਆ ਨਾ, ਇੱਥੇ ਆਪਾਂ ਨਿਸ਼ਾਨ ਲਗਾਵਾਂਗੇ। ਬੰਦ ਸਾਈਡ ਇੱਧਰਲੀ ਸਾਈਡ ਰੱਖਣੀ ਆ। ਹੁਣ ਜਿੱਦਾਂ ਇਹ ਸੱਤ ਇੰਚ ਆ ਨਾ ਲੰਬਾਈ, ਇਹਦਾ ਆਪਾਂ ਹਾਫ ਕਰ ਲੈਣਾ, ਸਾਢੇ ਤਿੰਨ ਇੰਚ। ਜਿਹੜੀ ਆ ਖੁੱਲੀ ਵਾਲੀ ਸਾਈਡ ਆ, ਇੱਧਰ ਸਾਢੇ ਤਿੰਨ ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ। ਹੁਣ ਕੀ ਕਰਨਾ, ਆਪਾਂ ਸਕੇਲ ਰੱਖ ਕੇ ਇਹ ਨਿਸ਼ਾਨ ਤੋਂ ਆਹ ਕਾਰਨਰ ਤੱਕ ਆ ਜਿਹੜਾ ਆਪਾਂ ਇੱਦਾਂ ਨਿਸ਼ਾਨ ਲਗਾ ਲੈਣਾ। ਇਦਾਂ ਹੀ ਸੇਮ ਆਪਾਂ ਇੱਧਰ ਕਰਨਾ, ਇੱਥੋਂ ਤੋਂ ਇੱਥੇ ਤੱਕ। ਹੁਣ ਆਪਾਂ ਕੀ ਕਰਾਂਗੇ, ਇਹ ਜਿਹੜੀ ਆਪਾਂ ਮਾਰਕਿੰਗ ਕੀਤੀ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇਦਾਂ ਹੀ ਇੱਧਰ ਨੂੰ ਕਟਿੰਗ ਕਰ ਦਾਂਗੇ। ਲਓ ਜੀ, ਇਹ ਬਣ ਗਿਆ ਨਾ। ਹੁਣ ਇਦਾਂ ਹੀ ਆਪਾਂ ਦੂਸਰਾ ਜਿਹੜਾ ਪੇਸਟਿੰਗ ਪੇਪਰ ਆ, ਦੂਸਰਾ ਵੀ ਇਦਾਂ ਹੀ ਤਿਆਰ ਕਰ ਲਾਂਗੇ। ਦੇਖੋ ਜੀ, ਇਹ ਚੀਜ਼ ਆਪਾਂ ਦੋਨੇ ਜਿਹੜੇ ਨੇ ਤਿਆਰ ਕਰ ਲਏ ਨੇ। ਹੁਣ ਆਪਾਂ ਕੀ ਕਰਨਾ, ਇਹ ਸ਼ਰਟ ਦਾ ਫੈਬਰਿਕ ਹੈਗਾ, ਸਲਵਾਰ ਜਿਹੜੀ ਆਪਣੀ ਇਹ ਪਲੇਨ ਸਲਵਾਰ ਆ, ਇਹ ਸ਼ਰਟ ਦਾ ਫੈਬਰਿਕ ਆ। ਹੁਣ ਜਿਹੜੇ ਇਹ ਪੇਸਟਿੰਗ ਪੇਪਰ ਨੇ, ਆਪਾਂ ਨੇ ਇਹਨਾਂ ਨੂੰ ਪ੍ਰੈਸ ਦੇ ਨਾਲ ਜਿਹੜਾ ਚਪੇ ਲੈਣਾ। ਇੱਥੇ ਤੁਸੀਂ ਪੇਸਟਿੰਗ ਪੇਪਰ ਦਾ ਯੂਜ਼ ਕਰਨਾ, ਬੁਕਰਮ ਦਾ ਯੂਜ਼ ਨਹੀਂ ਕਰਨਾ। ਇਹ ਦੋਨੇ ਪੇਸਟਿੰਗ ਪੇਪਰ ਜਿਹੜੇ ਆਪਾਂ ਨੇ ਕੱਪੜੇ ਦੇ ਉੱਪਰ ਚਪੇ ਲਏ ਨੇ। ਹੁਣ ਕੀ ਕਰਨਾ, ਆਪਾਂ ਨੇ ਸਿਰਫ ਇੰਨਾ ਕੁ ਕੱਪੜਾ ਰੱਖਣਾ ਜਿੰਨੇ 'ਚ ਆਪਾਂ ਨੇ ਪੇਸਟਿੰਗ ਪੇਪਰ ਚਪੇਆ, ਬਾਕੀ ਦਾ ਆਪਾਂ ਸਾਰਾ ਫਾਲਤੂ ਕੱਪੜਾ ਜਿਹੜਾ ਕਟਿੰਗ ਕਰ ਦੇਣਾ। ਸੋ ਇਹ ਆਪਾਂ ਨੇ ਜਿਹੜੇ ਨੇ ਕਟਿੰਗ ਕਰਕੇ ਰੈਡੀ ਕਰ ਲਏ ਨੇ, ਦੇਖ ਸਕਦੇ ਹੋ। ਦੇਖੋ, ਜਿੱਥੇ ਆਪਾਂ ਮੂਰੀ ਬਣਾਈ ਹੋਈ ਹੈ ਨਾ, ਉਸ ਦੇ ਉੱਪਰ ਜਿਹੜੀ ਕਰੀਜ਼ ਜਾਂਦੀ ਉਹਦੇ ਉੱਪਰ ਆਪਾਂ ਨਿਸ਼ਾਨ ਲਗਾ ਲੈਣਾ ਸੈਂਟਰ ਵਾਲਾ। ਇਦਾਂ ਹੀ ਆਪਾਂ ਇਹਨੂੰ ਡਬਲ ਫੋਲਡ ਕਰਕੇ ਇੱਕ ਨਿਸ਼ਾਨ ਬਣਾ ਲੈਣਾ। ਤੇ ਹੁਣ ਇਹਨੂੰ ਕੀ ਕਰਨਾ, ਇੱਥੇ ਰੱਖ ਕੇ ਆਪਾਂ ਪਹਿਲਾਂ ਸੈਂਟਰ ਦੇ ਵਿੱਚ ਕੱਚੀ ਸਿਲਾਈ ਲਗਾਉਣੀ ਹੈਗੀ, ਆਹ ਸੈਂਟਰ ਦੇ ਵਿੱਚ। ਲਓ ਜੀ, ਆਪਾਂ ਨੇ ਜਿਹੜੀ ਸਿਲਾਈ ਆ ਸੈਂਟਰ ਦੇ ਵਿੱਚ ਕੱਚੀ ਸਿਲਾਈ ਲਗਾ ਲਈ ਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਆਲੇ ਦੁਆਲੇ ਆਪਾਂ ਜਿਹੜੀ ਆ ਲੇਸ ਲਗਾਉਣੀ ਆ, ਜਿਗ ਜੈਗ ਲੈਸ। ਹਾਂਜੀ, ਹੁਣ ਜਿਹੜੀ ਆਪਾਂ ਲੈਸ ਆ ਇੱਦਾਂ ਉੱਪਰ ਕਰਕੇ ਜੀ ਲਗਾ ਲਾਂਗੇ।
ਇਹ ਜਿਹੜਾ ਡਿਜ਼ਾਈਨ ਹੈ ਇਸ ਟਾਈਮ ਬਹੁਤ ਟ੍ਰੈਂਡ 'ਤੇ ਚੱਲਿਆ ਹੋਇਆ ਹੈਗਾ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਲਓ ਜੀ, ਇਹ ਪੈਚ ਆ ਜਿਹੜਾ ਆਪਾਂ ਲਗਾ ਲਿਆ ਹੈਗਾ। ਹੁਣ ਜਿਹੜੀ ਕੱਚੀ ਸਿਲਾਈ ਆ, ਇਹਨੂੰ ਆਪਾਂ ਉਧੇੜ ਦਾਂਗੇ ਤੇ ਇਦਾਂ ਹੀ ਆਪਾਂ ਦੂਸਰਾ ਪੌਂਚਾ ਵੀ ਜਿਹੜਾ ਰੈਡੀ ਕਰ ਲਾਂਗੇ। ਲਓ ਜੀ, ਪੌਂਚੇ ਜਿਹੜੇ ਆ ਰੈਡੀ ਹੋ ਚੁੱਕੇ ਨੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਇਹ ਮੈਨੂੰ ਸਪੈਸ਼ਲੀ ਮੈਸੇਜ ਆਇਆ ਸੀ ਇੰਸਟਾਗ੍ਰਾਮ ਤੇ। ਮੈਂ ਇੰਸਟਾਗ੍ਰਾਮ ਤੇ ਸ਼ਾਰਟ ਵੀਡੀਓਜ਼ ਪਾਈ ਹੋਈ ਸੀ ਤੇ ਉਹ ਸਿਸਟਰ ਕਹਿੰਦੇ ਵੀ ਪਲੀਜ਼ ਮੈਨੂੰ ਦੱਸੋ ਇਹ ਕਿੱਦਾਂ ਬਣਦਾ। ਸੋ ਉਹਨਾਂ ਦੇ ਡੀਐਮ ਕਰਕੇ ਇਹ ਡਿਜ਼ਾਈਨ ਜਿਹੜਾ ਬਣਾਇਆ ਹੈਗਾ। ਸੋ ਲਓ ਜੀ, ਆਪਾਂ ਨੇ ਇਹ ਡਿਜ਼ਾਈਨਰ ਜੀ ਸਲਵਾਰ ਬਣਾ ਦਿੱਤੀ ਆ। ਬਿਲਕੁਲ ਹੀ ਸਿੰਪਲ ਸਲਵਾਰ ਸੀ, ਜੋ ਕਿ ਆਪਾਂ ਇਸ ਤੇ ਡਿਜ਼ਾਈਨਿੰਗ ਕਰਕੇ ਬਹੁਤ ਸੋਹਣੀ ਲੁੱਕ ਦੇ ਦਿੱਤੀ ਆ।